ਇਹ ਕਿਹੜਾ ਪਿੰਡ ਆਪਣਾ?
ਇਹ ਇਹ ਆਪਣਾ ਵੱਜਣਾ ਹੈ, ਅ, ਕਿਲਚੇ ਹਾਂ।
ਇਹ ਕਿੰਨੇ ਘਰ ਆ ਅੰਦਰ ਸਾਰੇ ਜਿੰਨੇ?
ਭਾਈ ਦਸ ਹੋਣਾ।
ਸੱਠ ਹੈਗੇ ਨੇ ਟਾਹਣੀਆਂ ਟਾਹਣੀਆਂ ਵਾਲੇ, ਪਿੰਡ ਤਾਂ ਚਲੋ ਲੱਗ ਗਈ।
ਉਹ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਦੀਦਾ ਪਿਆ ਵਾ, ਉਹ ਉਹ ਕਿਹੜਾ ਪਿੰਡ ਆ ਉਹ?
ਉਹ ਕਿਲਚਾ ਵੇ ਆ। ਉਹਦੇ ਵਿੱਚ ਹੀ ਅਸੀਂ ਆਨੇ ਆ।
ਅੱਛਾ, ਕਿਲਚੇ। ਅੱਛਾ,
ਆਹ ਢਾਣੀ ਸਾਡੀ ਆ ਜਿਹੜੀ ਇੰਨੀ ਕੁ ਆ ਢਾਣੀ ਸਾਡੀ ਗੰਡੇਸਾ ਸਿੰਘ ਵਾਲੀ ਵਾ।
ਝੁੱਗੇ ਵੱਜਦੇ ਨੇ।
ਝੁੱਗੇ ਗੰਡੇਸਾ ਸਿੰਘ ਵਾਲੇ ਝੁੱਗੇ।
ਅੱਛਾ ਅੱਛਾ ਤੇ ਆ ਬੇੜੀ ਤੇ ਆਉਂਦੇ ਜਿੱਤੇ?
ਆ ਇਹਦੇ ਤੇ ਆਇਆ ਜੀ, ਇਹੀ ਰੋਟੀ ਲੈ ਕੇ ਜਾਣੀ, ਇਹਦੇ ਤੋਂ ਰੋਟੀ ਵਾਪਸ ਇੱਥੇ ਵਾਪਸ।
ਤੇ ਤੁਹਾਡੀ ਕੀ ਮੰਗ ਹੈ ਇੱਥੇ ਵੀ ਤੁਹਾਨੂੰ ਵੀ?
ਸਾਨੂੰ ਸਿਰਫ ਬੋਲ ਬਾਜੀ।
ਇੱਥੇ
ਤੇ ਤੂੜੀ ਚਾਰੇ ਦੀ ਵੀ ਸਾਰੀ ਦੀ ਗੁੰਜਾਇਸ਼।
ਨਹੀਂ, ਜਿਹੜੀ ਜਾਇਜ਼ ਆ, ਜਿਹੜੀ ਸਹੀ ਮੰਗ ਹੈ ਵੀ ਸਹੀ ਬੰਦਿਆਂ ਤੱਕ ਜਿਹੜੀ ਚੀਜ਼ ਮਿਲੇ ਹਨਾ।
ਪੱਠਿਆਂ ਦੀ ਲੋੜ ਹੁਣ ਸਾਰਿਆਂ ਨੂੰ।
ਹਾਂ।
ਸਾਰੇ ਬੰਨ ਦੇ ਉੱਤੇ ਬੈਠੇ ਨੇ।
ਸਾਨੂੰ ਭਾਈ ਪੱਠਿਆਂ ਦੀ ਲੋੜ ਕੋਈ, ਚਾਰਾ ਤੇ ਤੂੜੀ।
ਤੁਹਾਨੂੰ ਕੀ ਤੁਹਾਡਾ ਤੁਸੀਂ ਨੰਬਰ ਦਿਓ ਉਹਦਾ ਤੇ ਉੱਥੇ ਚੀਜ਼ ਪਹੁੰਚੇ ਜਿੱਥੇ ਚਾਹੀਦੀ ਆ।
ਨੜਿਨਵੇਂ ਇੱਕ ਬਵੰਜਾ ਨੜਿਨਵੇਂ ਇੱਕ ਬਵੰਜਾ ਬਿਆਸੀ ਇੱਕ ਸੌ ਪੰਜ।
ਹਾਂ। ਵੀ ਤੁਹਾਡੇ ਕੋਲੇ ਜਿਹੜੀ ਫਾਲਤੂ ਕਿੱਥੇ ਪਿੱਛੇ ਨਾ ਕੋਈ ਚੀਜ਼ ਹੈ ਜਿਹਨਾਂ ਲੋੜ।
ਇੱਥੇ ਭਾਜੀ ਆ ਸਾਹਮਣੇ ਉੱਤੇ ਆ ਇੱਥੇ ਇਹਨਾਂ ਦੇ
ਨੰਬਰ ਬੋਲ ਦਿਓ ਇੱਕ ਵਾਰ ਫੇਰ ਆਪਦਾ।
ਨੜਿਨਵੇਂ ਇੱਕ ਬਵੰਜਾ ਬਿਆਸੀ ਇੱਕ ਸੌ ਪੰਜ।
ਠੀਕ ਹੈ ਜੀ। ਆਪਣਾ
ਵੀਰ ਜੀ, ਕਿਲਚੇ ਪਿੰਡ ਆ ਜੀ, ਬੰਨ ਦੇ ਉੱਤੇ ਬੈਠੇ ਆ ਜੀ ਕਿਲਚੇ ਵਾਲੇ ਮੋੜ ਤੇ।
ਅੱਛਾ।
ਸਾਨੂੰ ਜੀ ਤੂੜੀ ਦੀ ਲੋੜ ਆ ਤੇ ਬਸ ਜਿਵੇਂ ਚਾਰਾ ਹੋ ਗਿਆ ਡੰਗਰਾਂ ਦਾ।
ਠੀਕ ਹੈ।
ਉਹਦੀ ਲੋੜ ਆ ਜੀ।
ਇਹ ਤੁਹਾਡਾ ਮੋਬਾਈਲ ਨੰਬਰ ਕੀ ਆ?
ਚੁਰਾਨਵੇਂ ਛੇ ਛਿਆਲੀ ਜ਼ੀਰੋ ਚੌਂਤੀ ਅਠਾਸੀ।
ਇਹ ਤੁਹਾਨੂੰ ਇਹਦੇ ਉੱਤੇ ਪਹੁੰਚਣ ਆਪਣੇ ਕਿਲਚੇ ਵਾਲੇ ਬੰਨ ਦੇ ਉੱਪਰ?
ਹਾਂਜੀ, ਉੱਪਰ ਹੀ ਅਸੀਂ ਬੈਠੇ ਆ ਜੀ।
ਠੀਕ ਹੈ, ਠੀਕ ਹੈ।
ਅੱਠ ਸੱਤ ਘਰ ਬੈਠੇ ਆ ਜੀ ਅਸੀਂ।
ਕੀ ਨਾਂ ਤੁਹਾਡਾ?
ਬਿੱਟੂ ਨਾਮ ਆ ਮੇਰਾ ਜੀ।
ਠੀਕ ਹੈ, ਬਿੱਟੂ ਸਨ ਆਫ ਠੀਕ।
ਕਾਲਾ ਸਿੰਘ।